Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਐਂ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ। ਅੱਛਾ ਜੀ, ਕੀ ਕਰੀਏ ਫਿਰ? ਐਂ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ। ਐਂ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ। ਅੱਛਾ ਜੀ, ਕੀ ਕਰੀਏ ਫਿਰ? ਐਂ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ। ਐਂ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ। ਅੱਛਾ ਜੀ, ਕੀ ਕਰੀਏ ਫਿਰ? ਐਂ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ ਮੋਦੀ ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।